ਦਿਲ ਕਰਦਾ ਏ ਤੇਰੇ ਕੋਲ ਆ ਕੇ ਰੁਕ ਜਾਵਾਂ, ਤੇਰੀ ਗੋਦ ਵਿੱਚ ਰੱਖ ਕੇ ਸਿਰ ਮੁੱਕ ਜਾਵਾਂ, ਤੇ ਹੰਝੂ ਬਣ ਕੇ ਗਿਰਾਂ ਤੇਰੀਆਂ ਅੱਖਾਂ ਦਾ, ਹੰਝੂ ਬਣ ਕੇ ਗਿਰਾਂ ਤੇਰੀਆਂ ਅੱਖਾਂ ਦਾ, ਤੇਰੇ ਬੁੱਲ੍ਹਾਂ ਦੇ ਕੋਲ ਆ ਕੇ ਸੁੱਕ ਜਾਵਾਂ, ਤੇਰੇ ਬੁੱਲ੍ਹਾਂ ਦੇ ਕੋਲ ਆ ਕੇ ਸੁੱਕ ਜਾਵਾਂ। ਤੇ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਗੁਲਾਮ ਫਰੀਦਾ ਦਿਲ ਉੱਥੇ ਦਈਏ ਜਿੱਥੇ ਅਗਲਾ ਕਦਰ ਵੀ ਪਛਾਣੇ, ਜਿੱਥੇ ਅਗਲਾ ਕਦਰ ਵੀ ਪਛਾਣੇ। ਝੱਲਿਆ ਇਸ਼ਕ ਕਮਾਉਣਾ ਔਖਾ, ਕਿਸੇ ਨੂੰ ਯਾਰ ਬਣਾਉਣਾ ਔਖਾ। ਪਿਆਰ ਪਿਆਰ ਤੇ ਹਰ ਕੋਈ ਆਖੇ, ਕਰਕੇ ਪਿਆਰ ਨਿਭਾਉਣਾ ਔਖਾ। ਤੇ ਹਰ ਕੋਈ ਰੁੱਠਣ ਤੇ ਹੱਸ ਨਹੀਂ ਹੁੰਦਾ, ਕਿਸੇ ਦਾ ਦਰਦ ਵੰਡਾਉਣਾ ਔਖਾ। ਤੇ ਗੱਲਾਂ ਨਾਲ ਨਹੀਂ ਰੁਤਬੇ ਮਿਲਦੇ, ਜੋਗੀ ਭੇਸ ਬਣਾਉਣਾ ਔਖਾ। ਤੇ ਕੋਈ ਕਿਸੇ ਦੀ ਗੱਲ ਨਹੀਂ ਸੁਣਦਾ, ਲੋਕਾਂ ਨੂੰ ਸਮਝਾਉਣਾ ਔਖਾ, ਲੋਕਾਂ ਨੂੰ ਸਮਝਾਉਣਾ ਔਖਾ। ਤੇ ਲੈ ਓ ਯਾਰ ਹਵਾਲੇ ਰੱਬ ਦੇ, ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਵੇ ਜਿਸ ਦਿਨ ਫੇਰ ਮਿਲਾਂਗੇ। ਤੇ ਤੁਰ ਗਏ ਨੇ ਦਿਲਦਾਰ ਜਿਨ੍ਹਾਂ ਦੇ, ਵਤਨੋਂ ਚੁੱਕ ਮੁਹਾਰਾਂ, ਉਜੜੀ ਬਸਤੀ ਨਜ਼ਰੀਂ ਆਵੇ, ਜਦੋਂ ਕੰਡ ਦਿੱਤੀ ਏ ਯਾਰਾਂ, ਜਦੋਂ ਕੰਡ ਦਿੱਤੀ ਏ ਯਾਰਾਂ। ਤੇ ਦੋ ਘੜੀਆਂ ਰੁਕ ਜਾ ਤਕਦੀਰੇ, ਮੈਨੂੰ ਲੱਗੀਆਂ ਤੋੜ ਨਿਭਾ ਲੈਣ ਦੇ। ਦੋ ਘੜੀਆਂ ਰੁਕ ਜਾ ਤਕਦੀਰੇ, ਮੈਨੂੰ ਲੱਗੀਆਂ ਤੋੜ ਨਿਭਾ ਲੈਣ ਦੇ। ਅੱਜ ਮੁੱਕਦੇ ਹੋਏ ਸਾਵਾਂ ਲਈ ਦੋ ਦਿਲ ਦੇ ਬੋਲ ਸੁਣਾ ਲੈਣ ਦੇ। ਤੇ ਉਹਨੇ ਸਾਰੀ ਹਯਾਤੀ ਅਜਮਾਇਆ ਏ, ਅੱਜ ਮੈਨੂੰ ਯਾਰ ਅਜਮਾ ਲੈਣ ਦੇ। ਤੇ ਮੈਂ ਜਾਨ ਹਵਾਲੇ ਕਰ ਦੇਵਾਂ, ਇਸ ਜਾਨ ਦਾ ਮਾਲਕ ਆ ਲੈਣ ਦੇ, ਇਸ ਜਾਨ ਦਾ ਮਾਲਕ ਆ ਲੈਣ ਦੇ। ਕੋਈ ਰੰਗ ਕਾਲਾ, ਕੋਈ ਰੰਗ ਪੀਲਾ, ਕੋਈ ਲਾਲ ਗੁਲਾਬੀ ਕਰਦਾ। ਉਹ Bulleh Shah ਰੰਗ ਮੁਰਸ਼ਦ ਵਾਲਾ, ਕਿਸੇ ਕਿਸੇ ਨੂੰ ਚੜ੍ਹਦਾ, ਕਿਸੇ ਕਿਸੇ ਨੂੰ ਚੜ੍ਹਦਾ।
ਹੀਰੇ ਸਸਤੇ ਮਿਲਦੇ ਵੇਖੇ, ਲਾਲ ਤੱਕੜੀ ਵਿੱਚ ਤੁਲਦੇ ਵੇਖੇ, ਫੁੱਲ ਪੈਰਾਂ ਵਿੱਚ ਰੁਲਦੇ ਵੇਖੇ, ਸਿਆਣੇ ਗੱਲਾਂ ਤੋਂ ਭੁੱਲਦੇ ਵੇਖੇ। ਤੇ ਕੋਈ ਕਿਸੇ ਨਾਲ ਪਿਆਰ ਨਹੀਂ ਕਰਦਾ, ਦਿਲ ਦੁਨੀਆ ਵਿੱਚ ਰੁਲਦੇ ਵੇਖੇ। ਤੇ ਰੰਗ ਬਰੰਗੀ ਦੁਨੀਆ ਵੇਖੀ, ਕਈ ਕਈ ਰੰਗ ਇੱਕ ਫੁੱਲ ਤੇ ਵੇਖੇ। ਸੁੱਖ ਅਜ਼ਲ ਵੈਰੀ ਮੇਰੇ, ਦੁਖੀ ਅੱਖੀਆਂ ਖੁੱਲ੍ਹਦੇ ਵੇਖੇ। ਤੇ ਬਸ ਕਰ ਬੰਦਿਆ ਛੱਡ ਦੇ ਖਹਿੜਾ, ਛੱਡ ਦੇ ਰਾਮ ਕਹਾਣੀ ਤੂੰ। ਤੂੰ ਜੇ ਰੁਲਿਆ ਤੇ ਕੀ ਹੋਇਆ, ਸ਼ਾਹ ਵੀ ਗਲੀਆਂ ਵਿੱਚ ਰੁਲਦੇ ਵੇਖੇ, ਸ਼ਾਹ ਵੀ ਗਲੀਆਂ ਵਿੱਚ ਰੁਲਦੇ ਵੇਖੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।